ਬਰਨਾਲਾ ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਇੱਕ ਲੁੱਟ-ਖੋਹ ਕਰਨ ਵਾਲੇ ਗਰੋਹ ਦੇ 6 ਮੈਂਬਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਲੁੱਟਿਆ ਹੋਇਆ ਸਮਾਨ ਅਤੇ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਹਨ। ਫੜੇ ਗਏ ਦੋਸ਼ੀਆਂ ਨੇ ਕਾਫੀ ਸਮੇਂ ਤੋਂ ਇੱਕ ਗਰੋਹ ਬਣਾਇਆ ਹੋਇਆ, ਜੋ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮੋਟਰਸਾਈਕਲ ਖੋਹਦੇ ਸਨ ਅਤੇ ਸਮਾਨ ਲੁੱਟਦੇ ਸਨ। ਇਸ ਚੋਰ ਗਰੋਹ ਦੀਆਂ ਸਰਗਰਮੀਆਂ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਬਰਨਾਲਾ ਵਿਖੇ ਡੀਐਸਪੀ ਬਰਨਾਲਾ ਸਤਵੀਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ।
ਜੀ, ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਤਹਿਤ ਸਾਡੇ ਥਾਣਾ ਸਦਰ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਬੀਰ ਸਿੰਘ ਤੇ ਚੌਂਕੀ ਹੰਡਿਆਇਆ ਦੇ ਇੰਚਾਰਜ ਸਹਾਇਕ ਥਾਣੇਦਾਰ ਤਰਸੇਮ ਸਿੰਘ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਨੇ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋਹ ਨੂੰ ਜਿਹੜਾ ਉਹਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਚੋਰੀ ਕੀਤਾ ਗਿਆ, ਖੋਹ ਕੀਤਾ ਗਿਆ ਸਮਾਨ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ। ਇਹ ਜਿਹੜੇ ਦੋਸ਼ੀ ਨੇ, ਇਹਨਾਂ ਦੇ ਵਿੱਚ ਦਲਜੀਤ ਸਿੰਘ ਤੇ ਜਸਪ੍ਰੀਤ ਸਿੰਘ ਵਾਸੀ ਚੀਮਾ, ਜਸ਼ਨਪ੍ਰੀਤ ਸਿੰਘ, ਸਨਮਦੀਪ ਸਿੰਘ, ਉਮੇਸ਼ ਕੁਮਾਰ ਤੇ ਜਸਵੀਰ ਸਿੰਘ, ਇਹ ਚਾਰੋਂ ਵਾਸੀ ਬਰਨਾਲਾ। ਇਹ ਟੋਟਲ 6 ਬੰਦੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਚੋਰੀ ਅਤੇ ਖੋਹ ਕੀਤੇ ਗਏ ਚਾਰ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਓਪੋ ਬਿਨਾਂ ਨੰਬਰ ਸਿਮ ਦਾ ਜਿਹੜਾ ਇਹ ਬਰਾਮਦ ਕੀਤਾ ਗਿਆ। ਸ਼ੁਰੂਆਤੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇੱਕ ਗੈਂਗ ਬਣਾਇਆ ਹੋਇਆ, ਜਿਹਦੇ ਵਿੱਚ ਇਹ ਸ਼ਰਾਬ ਦੇ ਠੇਕਿਆਂ, ਪੈਟਰੋਲ ਪੰਪਾਂ ਅਤੇ ਹੋਰ ਆਉਣ ਜਾਣ ਵਾਲੇ ਰਾਹਗੀਰਾਂ ਤੋਂ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਜੋ ਹਾਲ ਹੀ ਵਿੱਚ ਮਿਤੀ 15/4/2024 ਨੂੰ ਸਾਡੇ ਜਿਹੜਾ ਬਰਨਾਲਾ ਦਾ ਹੰਡਿਆਇਆ ਵਿਖੇ HG ਈਟਾਊਨ ਪਲਾਜ਼ਾ, ਉੱਥੋਂ ਹਲਦੀਰਾਮ ਦੇ ਇੱਕ EMPLOYEE ਦਾ ਮੋਟਰਸਾਈਕਲ ਚੋਰੀ ਹੋਇਆ ਸੀ। ਉਹ ਇਹਨਾਂ ਬੰਦਿਆਂ ਨੇ ਕੀਤਾ ਸੀ। ਉਹ ਮੋਟਰਸਾਈਕਲ ਦੇ ਉਹ ਚੋਰੀ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ 40 ਜਿਹੜਾ ਥਾਣਾ ਸਦਰ ਦਰਜ ਹੋਇਆ ਸੀਗਾ, ਉਹ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ। ਇਸੇ ਤਰ੍ਹਾਂ ਮਿਤੀ 16/4/2024 ਨੂੰ ਪੱਖੋ ਕੈਂਚੀਆਂ ਦੇ ਨੇੜੇ ਕਰਤਾਰ ਪੈਲਸ ਦੇ ਕੋਲੇ ਟੱਲੇਵਾਲ ਦੇ ਇੱਕ ਵਿਅਕਤੀ ਤੋਂ ਇਹਨਾਂ ਨੇ ਜਿਹੜਾ ਇੱਕ ਹਥਿਆਰ ਦਿਖਾ ਕੇ, ਮਾਰੂ ਹਥਿਆਰ ਦਿਖਾ ਕੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਸਨੈਚ ਕੀਤਾ ਸੀ। ਉਹ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ, ਜਿਹਦੇ ਸੰਬੰਧ ਵਿੱਚ FIR number 41 ਅਧੀਨ ਧਾਰਾ 379 ਵੀ ਥਾਣਾ ਸਦਰ ਬਰਨਾਲਾ ਆਲਰੇਡੀ ਦਰਜ ਹੈ। ਉਹ ਮੋਟਰਸਾਈਕਲ ਵੀ ਇਹਦੇ ਵਿੱਚ ਬਰਾਮਦ ਕੀਤਾ ਗਿਆ। ਬਾਕੀ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਜਿਹੜਾ ਹੋਰ ਵੀ ਸਾਨੂੰ ਆਸ ਹੈ ਕਿ ਜਿਹੜੀਆਂ ਵਾਰਦਾਤਾਂ ਉਹ ਟਰੇਸ ਹੋਣਗੀਆਂ ਤੇ ਰਿਕਵਰੀ ਕੀਤੀ ਜਾਏਗੀ।